Mohali ਦੇ ਫੇਸ ਸੱਤ ਲਾਈਟਾਂ ਦੇ ਉੱਤੇ ਚੱਲ ਰਹੇ S C B C ਮਹਾਂ ਪੰਚਾਇਤ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਅਤੇ ਦਸ ਜਥੇਬੰਦੀਆਂ ਨੇ ਇਕੱਠੇ ਹੋ ਕੇ ਮੋਹਾਲੀ ਵਿਖੇ ਕੀਤੀ ਪ੍ਰੈਸ ਕਾਨਫਰੰਸ।
ਸਾਡੀ ਇਹ ਬੇਨਤੀ ਹੈ ਵੀ ਪਹਿਲਾਂ ਪਹਿਲੇ ਫੇਸ 'ਚ ਚਾਰ ਮਹੀਨੇ ਲਗਭਗ ਧਰਨਾ ਲੱਗਿਆ, ਜਿਹਦੇ ਸਾਡੇ ਸਾਡੇ 'ਚ ਵਿਚਕਾਰ ਉਹਨਾਂ ਸਾਥੀ ਵੀ ਵਿੱਚ ਹੈਗੇ। ਤੇ ਹੁਣ ਉਹ ਤੋਂ ਬਾਅਦ ਜਦੋਂ ਸਰਕਾਰ ਨੇ ਇੱਕ ਝਾਂਸਾ ਦਿੱਤਾ ਸੀ, ਹਰਪਾਲ ਚੀਮਾ ਜੀ ਨੇ ਝਾਂਸਾ ਦਿੱਤਾ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣਗੀਆਂ, ਉਹਨਾਂ ਨਾਲ ਮੀਟਿੰਗ ਹੋਈ ਸੀ। ਪਰ ਲੇਕਿਨ ਜਦੋਂ ਪੰਦਰਾਂ ਦਿਨ ਦਾ ਸਮਾਂ ਬੀਤ ਗਿਆ, ਦੋ ਮਹੀਨੇ ਹੋ ਗਏ, ਢਾਈ ਮਹੀਨੇ ਹੋ ਗਏ, ਜਦੋਂ ਨਹੀਂ ਹੋਇਆ ਤਾਂ ਦੁਬਾਰੇ ਸਾਨੂੰ ਮਜਬੂਰ ਹੋ ਕੇ ਧਰਨਾ ਜਿਹੜਾ ਸੱਤ ਫੇਜ਼ ਦੀਆਂ ਲਾਈਟਾਂ ਕੋਲੇ ਲਾਉਣਾ ਪਿਆ। ਗੱਲ ਰਹੀ ਉਸ ਦਿਨ ਚੁਣਨ ਦੀ, ਦਿਨ ਦੇਖੋ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਜਿਹੜੀ ਅਸੀਂ ਪੂਰਾ ਜਿਹੜਾ ਹੈ ਯੋਗਦਾਨ, ਆਪਣਾ ਆਪਣਾ ਯੋਗਦਾਨ ਪਾ ਕੇ ਉਹਨਾਂ ਦਾ ਜਿਹੜਾ ਹੈਗਾ ਸਾਰੇ ਪਿੰਡਾਂ 'ਚ ਪਹਿਲਾਂ ਆਗੂ ਸਾਹਿਬਾਨ ਆਪਣੇ ਗੁਰਦੁਆਰਾ ਸਾਹਿਬਾਨਾਂ 'ਚ, ਆਪਣੇ ਪਿੰਡਾਂ 'ਚ ਚੌਵੀ ਤਰੀਕ ਦਾ ਜਿਹੜਾ ਗੁਰਪੁਰਬ ਹੈ ਉਸ ਕਰਕੇ ਚਾਰ ਦਿਨ ਹਮੇ ਪਿੱਛੇ ਰੱਖਿਆ ਤਾਂ ਕਿ ਸਾਰੇ ਲੋਕ ਉਸ ਧਰਨੇ ਤੇ ਆ ਕੇ ਸ੍ਰੀ ਗੁਰੂ ਰਵਿਦਾਸ ਜੀ ਨੂੰ ਜਿਹੜਾ ਮੱਥਾ ਟੇਕ ਕੇ ਉੱਥੇ ਸੁਖਮਨੀ ਸਾਹਿਬ ਪਾਠ ਕਰਾ ਕੇ ਭੋਗ ਪਾਏ ਜਾਣਗੇ। ਤੇ ਗੱਲ ਦੂਜੀ ਰਹੀ ਹੈ ਸਰਕਾਰ ਤੱਕ, ਜੇਕਰ ਸਾਡਾ ਐਮ ਐਲ ਏ ਇਹ ਨਲਾਇਕ, ਮੈਂ ਇਹਨੂੰ ਨਲਾਇਕ ਐਮ ਐਲ ਏ ਕਹੂੰਗਾ, ਨਲਾਇਕ ਐਮ ਐਲ ਏ ਜੇ ਸਾਡਾ ਜਨਰਲ ਸੀਟ ਤੇ ਰਿਜ਼ਰਵ ਬੰਦਾ ਜਿੱਤਿਆ, ਇਹਨੂੰ ਮਾਣ ਤੇ ਸਤਿਕਾਰ ਦਿੱਤਾ ਸੀ, ਪਰ ਆਪਣੇ ਇਹਨਾਂ ਨੂੰ ਕੈਂਪ ਲਾਉਣ ਦੀ ਲੋੜ ਨਹੀਂ ਆਮ ਆਦਮੀ ਪਾਰਟੀ ਨੂੰ। ਇਹ ਜਿਹੜੇ ਸੜਕਾਂ ਤੇ ਫੁੱਟਪਾਥਾਂ ਤੇ ਬੈਠ ਕੇ ਲੋਕ ਰੋਸ ਪ੍ਰਦਰਸ਼ਨ ਕਰਦੇ, ਇਹਨਾਂ ਨੂੰ ਪੁੱਛ ਲਓ ਵੀ ਤੁਹਾਡੀ ਭਾਈ ਕੀ ਡਿਮਾਂਡ ਹੈ, ਤੁਹਾਡੀ ਕੀ ਮੰਗਾਂ ਗੀਆਂ। ਸਿਰਫ ਤਾਂ ਸਿਰਫ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲਾ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾ ਕੇ ਦਫ਼ਤਰਾਂ 'ਚ ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪਰ ਲਿਖ ਉਹਦੇ ਲਿਖੇ ਸੰਵਿਧਾਨ ਮੁਤਾਬਕ ਕਿਸੇ ਨੂੰ ਹੱਕ ਦੇ ਕੇ ਰਾਜੀ ਨਹੀਂ, ਚਾਹੇ ਆਪਣੇ ਭਾਈ ਸ਼ੌਚਾਲਿਆ ਵਾਲੇ ਹੋਣ ਜਾਂ ਸਫਾਈ ਸੇਵਕ ਹੋਣ ਜਾਂ ਸਾਡੀਆਂ ਜਿਹੜੀਆਂ ਰਿਜ਼ਰਵ ਜਿਹੜੇ ਐਸੀ ਸਰਟੀਫਿਕੇਟ ਜਾਅਲੀ ਬਣਾਏ ਉਹਨਾਂ ਦੀਆਂ ਮੰਗਾਂ ਹੋਣ। ਇਸ ਮੰਗ ਤੇ ਕੋਈ ਧਿਆਨ ਨਾ ਇੱਥੇ ਦਾ ਡੀਸੀ, ਨਾ ਐਸਐਸਪੀ, ਨਾ ਹੀ ਐਮਐਲਏ। ਜੇਕਰ ਉਸ ਦਿਨ ਅਣਸੁਖਾਵੀਂ ਕੋਈ ਘਟਨਾ ਵਾਪਰਦੀ ਹੈ, ਦੁਰਘਟਨਾ ਵਾਪਰਦੀ ਹੈ ਜਾਂ ਕੋਈ ਹੋਰ ਸ਼ਹਿਰ ਦਾ ਜਿਹੜਾ ਮਾਹੌਲ ਖਰਾਬ ਹੁੰਦਾ, ਉਹਦਾ ਡੀਸੀ ਮੋਹਾਲੀ, ਐਸਐਸਪੀ ਮੋਹਾਲੀ ਤੇ ਵਿਧਾਇਕ ਇੱਥੇ ਦਾ ਜ਼ਿੰਮੇਵਾਰ ਹੋਏਗਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਚਾਹੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਏ, ਐਸਐਸਪੀ ਹੋਣ ਜਾਂ ਐਡਮਿਨਿਸਟ੍ਰੇਸ਼ਨ ਦੀ ਗੱਲ ਹੋਵੇ, ਡੀਸੀ ਹੋਣ, ਉਹ ਇਸ ਚੀਜ਼ ਨੂੰ ਤਵੱਜੋ ਕਿਉਂ ਨਹੀਂ ਦੇ ਰਹੇ ਕਿ ਵੀ ਤੁਹਾਡੀ ਗੱਲ ਸਰਕਾਰ ਤੱਕ ਕੋਈ ਪਹੁੰਚਾਈ ਜਾਏ, ਤੁਹਾਡਾ ਰਾਬਤਾ ਕਾਇਮ ਕੀਤਾ ਜਾਏ? ਕਦੇ ਕੋਈ ਅਧਿਕਾਰੀ ਕਿਉਂ ਨਹੀਂ ਆਉਣਾ ਚਾਹੁੰਦਾ? ਕਾਰਨ ਕੀ ਹੈਗਾ?
ਅਸੀਂ ਚਾਹੁੰਦੇ ਸੀ ਵੀ ਸ਼ਾਂਤਮਈ ਧਰਨੇ ਨਾਲ ਸਾਡੀਆਂ ਮੰਗਾਂ ਮੰਨੀਆਂ ਜਾਣ। ਅਸੀਂ ਸੱਤ ਫੇਜ਼ ਦੀਆਂ ਲਾਈਟਾਂ ਤੇ ਇੱਕ ਸਾਈਡ ਤੇ ਆਰਾਮ ਤੇ ਛੋਟਾ ਜਿਹਾ ਆਪਣਾ ਟੈਂਟ ਲਾ ਕੇ ਸਾਰੇ ਲੋਕ ਬੈਠਦੇ ਨੇ, ਰੋਜ਼ ਹਾਜ਼ਰੀ ਲਾਉਂਦੇ ਨੇ। ਪਰ ਸਰਕਾਰ ਨਹੀਂ ਚਾਹੁੰਦੀ ਵੀ ਇਹ ਸ਼ਾਂਤੀਪੂਰਵਕ ਬੈਠਣ, ਇਹ ਲੋਕ ਸੜਕਾਂ ਤੇ ਹੋਣ, ਤੋੜ ਭੰਨ ਕਰਨ, ਪ੍ਰਸ਼ਾਸਨ ਖਰਾਬ ਹੋਵੇ, ਅਨੁਸ਼ਾਸਨ ਖਰਾਬ ਹੋਵੇ, ਜਿਵੇਂ ਸ਼ੰਭੂ ਬਾਰਡਰ ਤੇ ਬੈਠੇ ਆ। ਦੂਜੀਆਂ ਗੱਲਾਂ ਕਰ ਲਓ, ਆਪਾਂ ਕਿਸਾਨ ਜਥੇਬੰਦੀਆਂ ਦੀ ਗੱਲ ਕਰ ਲਓ, ਉਹ ਸ਼ੋਰ ਸ਼ਰਾਬਾ ਹੋ ਰਿਹਾ ਤਾਂ ਕਿ ਸਰਕਾਰ ਉਹਨਾਂ ਤੱਕ ਪਹੁੰਚ ਕਰ ਰਹੀ ਹੈ। ਅਸੀਂ ਅਠਾਈ ਤਰੀਕ ਕਰਕੇ ਰੱਖਿਆ ਵੀ ਸਾਨੂੰ ਸ਼ਾਂਤਮਈ ਧਰਨੇ ਨਾਲ ਸ਼ਾਇਦ ਨਾ ਸਰਕਾਰ ਨੂੰ ਦਿਖੇ। ਜਿਵੇਂ ਅਸੀਂ ਅੰਧੀ ਤੇ ਬੋਲੀ ਤੇ ਗੂੰਗੀ ਸਰਕਾਰ ਕਹਿੰਦੇ, ਇਸੇ ਕਰਕੇ ਕਹਿੰਦੇ ਉਹਨਾਂ ਨੂੰ ਛੇ ਮਹੀਨੇ ਤੋਂ ਸਾਡੀ ਸ਼ਾਇਦ ਜਾਗ ਨਾ ਆਈ। ਹੁਣ ਅਸੀਂ ਜਗਾਉਣ ਲਈ ਅਠਾਈ ਤਰੀਕ ਨੂੰ ਤੁਹਾਡੇ ਸਹਿਯੋਗ ਨਾਲ ਤਾਂ ਕਿ ਇਹਨਾਂ ਦੇ ਕੰਨ ਖੋਲ੍ਹ ਦੇਣਗੇ। ਤੇ ਇੱਥੇ ਦੇ ਜਿਹੜਾ ਤੁਹਾਨੂੰ ਬਲੈਕ ਵਿਧਾਇਕ ਬਾਰੇ ਵੀ, ਡੀਸੀ ਬਾਰੇ ਵੀ, ਐਸਐਸਪੀ ਬਾਰੇ ਵੀ ਦੱਸਿਆ, ਉਹਨਾਂ ਦੀ ਜਿਹੜੀ ਕੁੰਭਕਰਨੀ ਨੀਂਦ ਹੈ ਉਹ ਜਗਾਉਣ ਲਈ ਸਾਡਾ ਦਸ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨ ਆਪਣੀ ਆਪਣੀ ਅਗਵਾਈ 'ਚ ਸੌ ਸੌ, ਦੋ ਦੋ ਸੌ ਬੰਦਾ ਲੈ ਕੇ ਉੱਥੇ ਪੰਜ ਸੱਤ ਸੌ ਬੰਦਾ, ਹਜ਼ਾਰ ਬੰਦਾ ਲੈ ਕੇ ਉਹਨਾਂ ਦੇ ਜਿਹੜੇ ਮਰੇ ਹੋਏ ਜਾਨਵਰ, ਪਸ਼ੂ ਅਤੇ ਸਾਡੀ ਜਿਹੜਾ ਕੂੜਾ ਸਾਰਾ ਹੈ ਮੋਹਾਲੀ ਦਾ, ਉਹ ਸੱਤ ਫੇਸ ਦੀ ਲਾਈਟਾਂ ਕੋਲੇ ਆ ਜਾਊਗਾ। ਉਹ ਦਿਨ ਦੂਰ ਨਹੀਂ ਜਦੋਂ ਇਹਨੂੰ ਡੱਡੂ ਮਾਜਰੇ, ਜਿਵੇਂ ਡੱਡੂ ਮਾਜਰਾ ਤੁਸੀਂ ਸਾਰੇ ਚੰਡੀਗੜ੍ਹ ਦਾ ਕੂੜਾ ਦੇਖ ਰਹੇ, ਉਹ ਸੱਤ ਫੇਸ ਦੀਆਂ ਲਾਈਟਾਂ ਕੋਲੇ ਹਾਲ ਬਣਾ ਦਿਆਂਗੇ, ਜੇਕਰ ਇਹਨਾਂ ਨੇ ਸਰਕਾਰ ਨੇ ਸਾਡੀ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ।
ਕੁੰਬੜਾ ਸਾਹਿਬ, ਤੁਹਾਡੀ ਜਿਹੜੀ ਸੰਗਠਨ ਹੈ, ਤੁਹਾਡੇ ਅੱਠ ਦਸ ਸੰਗਠਨ ਇੱਥੇ ਬੈਠੇ ਨੇ, ਨੁਮਾਇੰਦੇ ਬੈਠੇ ਆ, ਉਹਨਾਂ ਦੀ ਤੁਹਾਡੀ ਡਿਮਾਂਡ ਜਿਹੜੀ ਉਹ ਇੰਡੀਵਿਜੂਅਲ ਨਹੀਂ ਹੈ, ਕਿਸੇ ਇੱਕ ਵਰਗ ਦੀ ਨਹੀਂ ਹੈ। ਉਹਦੇ 'ਚ ਹਰ ਇੱਕ ਦੇ ਮਤਲਬ ਕਿ ਤੁਸੀਂ ਗੱਲ ਕਰ ਰਹੇ ਹੋ, ਚਾਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਹੈ, ਚਾਹੇ ਈਵੀਐਮ ਦਾ ਮੁੱਦਾ ਹੈ, ਪਰ ਉਸ ਦੇ ਬਾਵਜੂਦ ਹੀ ਮਤਲਬ ਕਿ ਤੁਹਾਡੇ ਲੀਡਰ ਵੱਖਰੇ ਵੱਖਰੇ ਨੇ ਜਾਂ ਸਾਰੇ ਇੱਕ ਇਕਜੁੱਟ ਕਿਉਂ ਨਹੀਂ ਦਿਖਾ ਰਹੇ ਹੈ? ਉਹਦੇ 'ਚ ਇੱਕ ਇੱਕ ਮੰਚ ਤੇ ਕਿਉਂ ਨਹੀਂ ਆ ਰਹੇ?
ਸਾਡੇ ਸਾਰੇ ਲੀਡਰ ਸਾਹਿਬਾਨ, ਦੇਖੋ ਕਿਸੇ ਨੂੰ ਵਿਆਹ ਹੈ, ਸ਼ਾਦੀ ਹੈ, ਭੋਗ ਹੈ, ਕਿਸੇ ਦਾ ਆਪਣੇ ਘਰੇਲੂ ਵੀ ਕੰਮ ਹੈ, ਤੇ ਜਿਹੜੇ ਅੱਜ ਨਹੀਂ ਆਏ ਉਹ ਕੱਲ੍ਹ ਆ ਲਏ, ਜਿਹੜੇ ਕੱਲ੍ਹ ਨਹੀਂ ਆਏ ਤਾਂ ਪਰਸੋਂ ਆ ਲਏ। ਅੱਗੇ ਪਿੱਛੇ ਸਾਰੇ ਜਿਵੇਂ ਪੰਜਾਬ ਤੋਂ ਸਾਡੇ ਲੀਡਰਾਂ ਨੇ ਆਉਣਾ, ਹੁਣ ਪੰਜਾਬ ਤੋਂ ਉਹਨਾਂ ਨੂੰ ਆਪਣੇ ਆਪਣੇ ਜਿਹੜੇ ਗੁਰਪੁਰਬ ਚੱਲ ਰਹੇ ਆ ਸ੍ਰੀ ਗੁਰੂ ਰਵਿਦਾਸ ਜੀ ਦੇ, ਉਹਦੀਆਂ ਤਿਆਰੀਆਂ 'ਚ ਲੋਕ ਲੱਗੇ ਨੇ। ਅੱਜ ਸਾਨੂੰ ਸਾਰੇ ਬੰਦਿਆਂ ਨਾਲ ਅਸੀਂ ਮੈਸੇਜ ਦੇ ਕੇ, ਸੁਨੇਹਾ ਦੇ ਕੇ ਤਾਂ ਜਿਹੜੀ ਤੁਹਾਡੇ ਰਾਹੀਂ ਇਹ ਗੱਲ ਪਹੁੰਚਾ ਰਹੇ ਹਾਂ, ਤਾਂ ਕਿ ਅਠਾਈ ਤਰੀਕ ਨੂੰ ਸਾਰੇ ਜਥੇਬੰਦੀਆਂ ਆਪਣੀ ਆਪਣੀ ਮੰਗ ਰੱਖ ਕੇ, ਜਿਵੇਂ ਸ਼ੌਚਾਲਿਆ ਵਾਲਿਆਂ ਦੀ ਮੰਗ ਹੈ, ਬਾਹਰ ਤੋਂ ਕੰਪਨੀ ਆ ਕੇ ਇੱਕ ਠੇਕਾ ਲੈਣਾ ਚਾਹੁੰਦੀ ਹੈ, ਸਾਢੇ ਤਿੰਨ ਸੌ ਵਰਕਰ ਹੈਗਾ, ਇਹਨਾਂ ਨੂੰ ਕੱਢਣਾ ਚਾਹੁੰਦੀ ਹੈ। ਇਹੀ ਝਾੜੂ ਦੇ ਕੇ ਸਰਕਾਰ ਇਹਨਾਂ ਦੇ ਹੱਥਾਂ 'ਚ ਲੋਕਾਂ ਦੇ ਦੇ ਕੇ ਝਾੜੂ ਸਰਕਾਰ ਬਣੀ ਸੀ, ਪਰ ਇਹਨਾਂ ਤੋਂ ਹੁਣ ਝਾੜੂ ਖੋਹ ਕੇ ਆਪਣੀ ਸੀਟ ਤੇ ਬੈਠ ਕੇ ਝਾੜੂ ਖੋਹਣਾ ਚਾਹੁੰਦੀ ਹੈ। ਉਹ ਤੁਹਾਡੇ ਸਾਹਮਣੇ ਸਾਢੇ ਤਿੰਨ ਸੌ ਵਰਕਰ ਕੱਲਾ ਕੱਲਾ ਖੜਿਆ ਹੋਊਗਾ। ਐਸੇ ਤਰ੍ਹਾਂ ਸਾਢੇ ਸੱਤ ਸੌ ਵਰਕਰ ਸਫਾਈ ਸੇਵਕ ਹੈ, ਉਹ ਖੜ੍ਹੇ ਹੋਣਗੇ, ਤੇ ਐਸ ਸੀ ਬੀ ਸੀ ਮਹਾਂ ਪੰਚਾਇਤ ਦੇ ਮੋਰਚੇ ਵਾਲੇ ਆਪਣੀਆਂ ਮੰਗਾਂ ਲੈ ਕੇ ਉਹ ਖੜ੍ਹੇ ਹੋਣਗੇ। ਸਾਰੀਆਂ ਜਥੇਬੰਦੀਆਂ, ਸੰਸਥਾਵਾਂ, ਪ੍ਰੈਸ ਰਾਹੀਂ ਉਸ ਦਿਨ ਸੱਤ ਵਜੇ ਦੀਆਂ ਲਾਈਟਾਂ ਤੇ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਆਪਣੀ ਗੱਲ ਦੱਸਣਗੀਆਂ।
ਕੁੰਬੜਾ ਸਾਹਿਬ, ਇੱਕ ਕਾਂਗਰਸ ਪਾਰਟੀ ਦਾ ਇੱਥੇ ਧਰਨਾ ਚੱਲ ਰਿਹਾ ਇਨਕਮ ਟੈਕਸ ਆਫਿਸ ਦੇ ਬਾਹਰ, ਉਹ ਉਹਨਾਂ ਦੇ ਵੀ ਲੀਡਰ ਵੀ ਜਿਹੜੇ ਆ ਈਵੀਐਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਆ, ਗਵਰਨਮੈਂਟ ਨੂੰ ਕਹਿ ਰਹੇ ਆ ਕਿ ਵੀ ਈਵੀਐਮ ਨਾ ਲਿਆਉਣਾ। ਤੁਹਾਡੀ ਵੀ ਮੰਗ ਈਵੀਐਮ ਨੂੰ ਬੰਦ ਕਰਾਉਣਾ ਠੀਕ ਹੈ ਜੀ?
ਸਾਡੀ ਜਦੋਂ ਦੇ ਜਦੋਂ ਦੇਸ਼ ਦੀ ਸਾਡੀ ਕੱਲ੍ਹ ਪਰਸੋਂ ਖਰੜ ਇੱਕ ਮੀਟਿੰਗ ਹੋ ਕੇ ਹਟੀ ਹੈ, ਅਸੀਂ ਪ੍ਰੈਸ ਨੂੰ ਵੀ ਦਿੱਤਾ, ਉੱਥੇ ਆਵਾਜ਼ ਉੱਠੀ ਹੈ। ਜਦੋਂ ਜਿਸ ਕੰਟਰੀ ਨੇ ਮਸ਼ੀਨਾਂ ਤਿਆਰ ਕੀਤੀਆਂ, ਉਹਨਾਂ ਨੇ ਕੰਟਰੀ ਨੇ ਵਰਤਣੀਆਂ ਹਟ ਗਈਆਂ। ਸੋਚਣ ਵਾਲੀ ਗੱਲ ਇਹ ਹੈ ਵੀ ਇੱਥੇ ਜਿਹੜੀ ਢਾਈ ਲੱਖ ਮਸ਼ੀਨ ਕਹਿੰਦੇ ਈਵੀਐਮ ਮਸ਼ੀਨ ਗਾਇਬ ਹੋਈ ਵੀ, ਨਾ ਤਾਂ ਦੇਸ਼ ਦੀ ਇੰਟੈਲੀਜੈਂਸੀ ਨੂੰ ਮਿਲ ਰਹੀ ਹੈ, ਨਾ ਸੀਆਈਡੀ ਨੂੰ ਮਿਲ ਰਹੀ ਹੈ, ਨਾ ਕਿਸੇ ਅਫਸਰ ਨੂੰ ਮਿਲ ਰਹੀ ਹੈ। ਜੇ ਕੋਈ ਗਰੀਬ ਬੰਦਾ ਹਜ਼ਾਰ ਰੁਪਏ ਦਾ ਮੋਬਾਈਲ ਚੱਕ ਲੈਂਦਾ, ਉਹਨੂੰ ਕੁੱਟ ਕੇ ਸ਼ਾਮ ਨੂੰ ਅੰਦਰ ਬੰਦ ਕਰ ਦਿੰਦੇ ਥਾਣੇ 'ਚ, ਪਰ ਉਹਨਾਂ ਨੂੰ ਢਾਈ ਲੱਖ ਜਿਹੜੀ ਮਸ਼ੀਨ ਨਹੀਂ ਲੱਭਦੀ, ਉਸ ਕਰਕੇ ਇਹ ਸਾਰੀ ਗੜਬੜੀ ਹੈ। ਜੇਕਰ ਦੇਸ਼ ਦੇ ਲੋਕ ਵਕੀਲ ਸੁਪਰੀਮ ਕੋਰਟ ਦੇ ਚਾਹੁੰਦੇ ਤਾਂ ਈਵੀਐਮ ਬੰਦ ਕਰਕੇ ਬੈਲਟ ਪੇਪਰ ਤੇ ਵੋਟਾਂ ਹੋਣੀਆਂ ਚਾਹੀਦੀਆਂ।